ਨਹੀਂ, ਲੋਟ ਹੀ ਨਹੀਂ ਸੀ ਆ ਰਹੇ। ਜਦੋਂ ਲੋਟ ਨਹੀਂ ਸੀ ਆ ਰਹੇ, ਅੰਗਰੇਜ਼ ਮੇਰੇ ਸਾਲੇ ਕਹਿੰਦੇ ਵੀ ਇਹ ਲੋਟ ਨਹੀਂ ਆ ਰਹੇ, ਲੋਟ ਕਿਵੇਂ ਕਰੀਏ? ਬੱਗੀ ਬੱਗੀ ਲੈਨੇ ਆ। ਮੇਰੇ ਸਾਲੇ ਦੀ ਛੜੇ ਹਾਣ ਮਾਰਦੀ ਆ ਜਦੋਂ ਮੂੰਹ ਪਾ ਖੈਰ ਹੈ, ਠੀਕ ਹੈ ਨਾ? ਸਿੱਟੋ ਪਰ ਇਹਨੂੰ ਕੀ ਫੈ ਆਏ ਓਏ ਨਾ ਓਏ, ਨਾ ਓਏ, ਆਹ ਗੱਲ ਕੋਈ ਨਾ।
ਕੀ ਕਹੋ ਜਾਂਦਾ ਨੂੰ
ਫੇਫੜਿਆਂ ਨੂੰ ਗੁਰਦੇ ਦਿਖਦੇ ਆ, ਨਾ ਗੁਰਦਿਆਂ ਨੂੰ ਕਿਡਨੀਆਂ ਦਿਖਦੀਆਂ। ਤੂੰ ਪੀ ਰਿਹਾ ਦਾਰੂ। ਆਉਣ ਵਾਲੇ ਸਾਡੇ ਦੇਸ਼ ਦਾ ਭਵਿੱਖ ਹੈ, ਭਵਿੱਖ ਤਾਂ ਮੇਰਾ ਸਾਲਾ ਪਹਿਲਾਂ ਹੀ ਸ਼ਰਾਬੀ ਹੋਇਆ ਬੈਠਾ। ਜਦੋਂ ਤੂੰ ਘਰ ਵਾਲੀ ਨਾਲ ਪਿਆਰ ਕਰੇਗਾ, ਉਹਨੇ ਵੀ ਮੂੰਹ ਐ ਕਰ ਲੈਣਾ। ਜਿਹੜੇ ਬੰਦੇ ਨੂੰ ਨੌਲੇਜ ਹੈ, ਉਹਦੀ ਤੁਸੀਂ ਭੈਣ ਚੋਦ ਐਸੀ ਤੈਸੀ ਕਰ ਰਹੇ। ਮੈਂ ਆਪਦਾ ਗਿਆਨ ਵੰਡ ਰਿਹਾ ਫਿਰ ਯਾਰ ਪੰਜਾ ਯਾਰ ਮੈਂ ਕਹਿੰਦਾ ਜੈ ਯਾਰ ਮੈਂ ਰੂਸ ਤੱਕ ਫਿਰਦਾ, ਤੂੰ ਕੈਨੇਡਾ 'ਚ ਫਿਰਦਾ।
ਅਮਰੀਕਾ, ਇੰਗਲੈਂਡ ਤੱਕ ਸਾਰੇ।
ਜੈ ਭੈਣ ਦੀ ਭੀਜ ਕੇ ਪਿੰਡੀ ਦੇ ਨਾਲ ਜਿਹੜੀ ਮੈਂ ਗੱਲ ਕਰ ਰਿਹਾ ਉਹਤੇ ਅਮਲ ਕਰੋ।
ਕਰੋ।
ਯਾਰ ਆਜੋ ਆਜੋ ਆਪਾਂ ਜਾਗਰਤ ਫੈਲਾਈਏ।
ਜੋੜਾਂਗੇ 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 ਜੋੜਾਂਗੇ।
ਲੀਵਰ ਗਾਲਾਂ ਕੱਢਦਾ ਦਿਮਾਗ ਨੂੰ, ਦਿਮਾਗ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਦਿਲ ਦਾ ਕਸੂਰ ਹੈ। ਹਾਂ, ਬੜੀ ਦਿਮਾਗ 'ਚ ਗੱਲ ਕੋਈ ਹੋਰ ਲਾਵਾਂ ਪੰਜ ਮਿੰਟ ਸਪੀਚ ਤੇ ਬਸ ਸੁਧਾਰ ਕੇ ਉਦੋਂ ਬਾਅਦ ਯਾਰ ਗਲੀਆਂ ਨਾਲੀਆਂ 'ਚ ਰੋਜ਼ ਆਪਾਂ ਵੌਕਰ ਫੇਰਿਆ ਕਰਾਂਗੇ।
ਨਾ ਨਾ ਵੜ ਗਈ।
ਯਾਰ ਗੱਲ ਸੁਣ, ਜਿਹੜਾ ਸਰੀਰ ਹੈ ਦੇਖ, ਲਾਲ ਗਲਾਲ ਬੂਟ ਪਾਏ, ਕਾਲਾ ਚਾਦਰਾ, ਖੱਟਾ ਕੁੜਤਾ, ਹਰੀ ਮੇਰੇ ਸਾਲੇ ਦੀ ਜਾਟਕ, ਨੀਲੀ ਨੀਕਰ ਪਾਈ ਹੈ। ਮੇਰਾ ਸਾਲਾ ਐਂ ਲੱਗ ਰਿਹਾ ਵੀ ਉੱਡ ਰਿਹਾ, ਉੱਡ ਰਿਹਾ। ਹੋਏ ਹਮ ਤੁਮ ਸੇ ਜੁਦਾ ਹੋ ਕੇ ਮਰ ਜਾਏਂਗੇ। ਆ ਕਿਹੜਾ ਖੜਾ ਹੈ? ਕਿਹੜਾ ਹੈ ਮੇਰਾ ਸਾਰਕੜਾ? ਓਏ ਓਏ ਖੜ ਜਾ, ਓਏ ਖੜ ਜਾ, ਓਏ ਹੋਏ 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 ਹੋਏ।
ਕੀ ਹੈ?
ਓਏ ਕਿਉਂ ਮੇਰਾ ਸਾਲਿਆ ਇਹ ਜ਼ਹਿਰ ਖਾ ਰਿਹਾ ਹੈ? ਗੱਲ ਸੁਣ, ਮੈਨੂੰ ਬਹੁਤ ਤੰਗੀ ਆ, ਮੈਂ ਤੈਨੂੰ ਸਮਝਾ ਰਿਹਾ, ਸੁਣ।
ਤੈਨੂੰ ਕੋਈ ਕ- ਤੰਗੀ ਆ? ਮੈਂ ਖਾ ਰਿਹਾ। ਕੀ ਤੰਗੀ ਤੈਨੂੰ?
ਜਿਹੜਾ ਜਰਦਾ ਤੂੰ ਲਾਏਗਾ, ਇੱਕ ਤਾਂ ਇਹਦੇ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਆ ਬਦਬੂ ਪੈਦਾ ਹੁੰਦੀ ਹੈ। ਦੂਜੀ ਗੱਲ ਸਾਡੇ ਜੜ੍ਹਾਂ ਦੇ ਵਿੱਚ ਮੇਰਾ ਸਾਲਾ ਕੈਂਸਲ ਉਤਪਦ ਹੁੰਦਾ, ਨੰਬਰ ਇੱਕ। ਨੰਬਰ ਦੋ ਤੇ ਮੇਰੇ ਸਾਲੇ ਦਾ ਹੁਣ ਦੇਖ ਮੇਰੇ ਨਾਲ ਵੀ ਇਹ ਚੀਜ਼ ਵਾਪਰੀ ਜਦੋਂ ਮੈਂ ਲਾਉਂਦਾ ਹੁੰਦਾ ਸੀ। ਜਦੋਂ ਆਪਾਂ ਘਰ ਵਾਲੀ ਦਾ ਮਤਲਬ ਆਪਣਾ ਬੁੱਗੀ ਬਾਗੀ ਲੈਨੇ ਆ, ਮੇਰੇ ਸਾਲੇ ਦੀ ਛੜੇ ਹਾਣ ਮਾਰਦੀ ਆ, ਜਦੋਂ ਮੂੰਹ ਪਾਸੇ ਕਰ ਲੈਂਦੀ ਹੈ, ਅੱਧਾ ਪਿਆਰ ਤਾਂ ਉਦੋਂ ਹੀ ਖਤਮ ਹੋ ਜਾਂਦਾ। ਐਂ ਥੁੱਕਣਾ ਜਿਹੜਾ ਥੁੱਕਣ ਨਾਲ ਬੁਰਾ ਲੱਗਦਾ। ਜਿਹੜਾ ਇਹ ਚੀਜ਼ ਹੈ ਯਾਰ ਰੋਗ ਪੈਦਾ ਕਰਦਾ, ਇਹਨੂੰ ਸਿੱਟ ਦੇ। ਜਿਹੜਾ ਬੰਦਾ ਨਾ ਯਾਰ ਗੱਲ ਸੁਣ, ਜਿਹੜਾ ਨਾ ਮਨੁੱਖਾ ਜਨਮ ਹੈ ਇਹ ਸਿਰਫ ਇੱਕੋ ਹੀ ਹੈ, ਦੁਬਾਰਾ ਨਹੀਂ ਮਿਲਣਾ। ਇਹ ਤੁਸੀਂ ਨਸ਼ਿਆਂ ਪੱਤਿਆਂ 'ਚ ਗਾਲ ਲੈਂਦੇ ਹੋ, ਇਹ ਤਾਂ ਬਈਏ ਲਾਉਂਦੇ ਆ ਯਾਰ, ਕਿੱਥੋਂ ਗੰਦ ਚੱਕਿਆ ਵਾ। ਓ ਬੱਲੇ, ਓ ਬੱਲੇ, ਜੱਫੀ ਪਾ ਓਏ, ਵੈਰੀ ਗੁੱਡ। ਨਸ਼ਾ ਮੁਕਤ ਪੰਜਾਬ ਬਣਾਉਣਾ ਆਪਾਂ, ਵੈਰੀ ਗੁੱਡ, ਨਸ਼ਾ ਮੁਕਤ ਪੰਜਾਬ ਬਣਾਉਣਾ।
ਜਮਾ ਨਹੀਂ ਲਾਉਣਾ ਇਹ ਤੋਂ ਬਾਅਦ।
ਚੱਲ ਗਏ ਨਾਲ ਹੀ ਆ ਜਾ। ਬਹੁਤ ਵਧੀਆ ਕੰਮ ਕਰ ਗਿਆ ਇਹ ਤੂੰ। ਆਹੋ,
ਠੀਕ।
ਜਿਹੜਾ ਮਾਨਸ ਜਨਮ ਹੈ ਇਹ ਦੁਰਲੱਭ ਹੈ, ਇਹ ਦੁਬਾਰਾ ਨਹੀਂ ਮਿਲਣਾ।
ਅੱਛਾ,
ਦੇ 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 ਜੇ ਤੈਨੂੰ ਕਦੇ ਲੱਗਦਾ ਹੋਵੇ ਵੀ ਹੁਣ ਮਰ ਕੇ ਅਗਲੇ ਜਨਮ 'ਚ ਮੈਂ ਫਲਾਨਾ ਜੰਪੂ, ਇੱਕੋ ਹੀ ਹੈ ਯਾਰ।
ਮਿਲਦਾ ਨਹੀਂ ਦੁਬਾਰੇ।
ਇਹ ਤਾਂ ਹੀ ਤਾਂ ਕਹਿੰਦਾ ਨਸ਼ੇ ਮੁਕਤ ਹੋ ਜਾਓ।
ਜਨਮ ਕਤੇ ਧਰਿਆ ਪਿਆ ਦੁਬਾਰਾ, ਠੀਕ ਹੈ ਨਾ?
ਅੱਛਾ,
ਇਸ ਕਰਕੇ ਨਸ਼ੇ ਮੁਕਤ ਹੋ ਜਾਓ। ਲੈ ਆਹ ਦੇਖ ਲਾ ਓਏ ਯਾਰ, ਮੈਂ ਸਮਝਾ ਰਿਹਾ ਨੌਜਵਾਨੀ ਨੂੰ, ਇਹ ਜਿਹੜੀ ਤੂੰ ਸਿਰਗਟ ਪੀ ਰਿਹਾ ਇਹਦੇ ਬਾਰੇ ਵੀ ਹੁਣ ਤੂੰ ਚਾਨਣਾ ਲੈ ਲੈ। ਇਹ ਧੂਆਂ ਅੰਦਰ ਜਾ ਕੇ ਮੇਰਾ ਸਾਲਾ ਗੁਰਦਿਆਂ ਤੇ ਫੇਫੜਿਆਂ ਦੇ ਵਿੱਚ ਅੰਨੇ ਕਰ ਦਿੰਦਾ, ਗੁਰਦਿਆਂ ਤੇ ਫੇਫੜਿਆਂ ਨੂੰ।
ਅੱਛਾ ਜੀ।
ਨਾ ਫੇਫੜਿਆਂ ਨੂੰ ਗੁਰਦੇ ਦਿਖਦੇ ਆ, ਨਾ ਗੁਰਦਿਆਂ ਨੂੰ ਕਿਡਨੀਆਂ ਦਿਖਦੀਆਂ, ਨਾ ਕਿਡਨੀਆਂ ਨੂੰ ਗੁਰਦੇ ਦਿਖਦੇ ਆ।
ਹੂੰ।
ਇਹਦੇ ਨਾਲ ਕੈਂਸਰ ਵੀ ਹੁੰਦਾ, ਇਹਦੇ ਨਾਲ ਨਿਗਾਹ ਵੀ ਘਟਦੀ ਹੈ ਤੇ ਅਨੇਕਾਂ ਤਰ੍ਹਾਂ ਦੀਆਂ ਹੋਰ ਭਾਂਤੀਆਂ ਭਾਂਤੀਆਂ ਬਿਮਾਰੀਆਂ ਲੱਗਦੀਆਂ। ਲੈ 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 ਗੱਲ ਸੁਣ, ਹਲ ਹੁਣ ਤੂੰ ਹੋਰ ਸੁਣ ਲੈ, ਲੈ ਗੱਲ ਹੀ ਚੱਲ ਪਈ ਹੈ। ਮੈਨੂੰ ਬਾਹਲੀ ਨੌਲੇਜ ਹੈ, ਮੈਂ ਕੋਈ ਆਮ ਖਾਸ ਬੰਦਾ ਨਹੀਂ, ਮੇਰੇ ਤਾਂ ਬਾਹਲੀਆਂ ਨੌਲੇਜ।
ਅੱਛਾ।
ਹੁਣ ਛੋਟੇ ਜਿਹੀ ਗੱਲ ਦੇ ਐਗਜ਼ਾਮਪਲ ਹੈ। ਹੁਣ ਤੂੰ ਸਿਰਗਟ ਪੀਤੀ, ਸਿਰਗਟ ਨਾਲ ਤੇਰੇ ਮੂੰਹ ਚੋਂ ਗੰਦੀ ਸਮੈਲ ਆਉਣੀ ਹੈ।
ਹੂੰ
ਜਦੋਂ ਤੂੰ ਘਰ ਵਾਲੀ ਨਾਲ ਪਿਆਰ ਕਰੇਗਾ, ਉਹਨੇ ਵੀ ਮੂੰਹ ਐ ਕਰ ਲੈਣਾ, ਆਫਟਰ ਆਲ ਉਹਨੂੰ ਸਮੈਲ ਆ ਰਹੀ ਹੈ, ਠੀਕ ਹੈ ਨਾ?
ਹੂੰ। ਗੱਲ ਤੇਰੀ ਸਹੀ ਆ ਬਈ ਯਾਰ, ਜਮਾਂ ਸਹੀ।
ਇਸ ਕਰਕੇ ਨਾ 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 ਸੈੱਟ ਇਹਨੂੰ ਗੰਦੀ ਚੀਜ਼ ਸਿਰ ਦੇ, ਠੀਕ ਹੈ ਨਾ?
ਸਿੜਤੀ ਬਾਈ, ਸਿੜਤੀ, ਸਿੜਤੀ ਬਾਈ, ਸਿੜ।
ਭਜਾਉਣਾ ਵੀ ਹੈ, ਠੀਕ ਹੈ ਨਾ?
ਅੱਛਾ,
ਹੁਣ ਅੱਜ ਤੋਂ ਬਾਅਦ ਸਿਰਗਟ ਤਾਂ ਨਹੀਂ ਪੀਂਦਾ।
ਮੈਂ ਕਹਿੰਦਾ ਜਮਾ ਨਹੀਂ ਬਾਈ, ਮੂੰਹ ਤੇ ਨਹੀਂ ਧਰਦੇ।
ਸਿੱਟੋ ਹੱਥੋਂ ਦੋਨੇ, ਇਹਨੇ ਜਰਦਾ ਛੱਡਤਾ, ਤੂੰ ਸਿਗਰਟਾਂ ਛੱਡਤੀਆਂ।
ਹਾਂ,
ਆਪਾਂ ਹੁਣ ਇਹ ਇੱਕ ਤੋਂ ਦੋ ਹੋ ਗਏ, ਦੋ ਤੋਂ ਆਪਾਂ ਹੁੰਦਾ ਹੁੰਦਾ ਕਾਫਲਾ ਬਣਾਉਣਾ। ਆਓ ਚੱਲ ਗਏ, ਆ ਜਾਓ ਆ ਜਾਓ, ਠੀਕ ਹੈ ਨਾ?
ਚਲੋ ਆਪਾਂ ਅੱਜ ਤੋਂ ਬਾਅਦ।
ਹੋਰ ਸੁਣੋ, ਹੋਰ ਸੁਣੋ, ਦੇਖ ਕਿੰਨੀ ਵਧੀਆ ਕੁਦਰਤ ਹੈ, ਕਿਵੇਂ ਦਰਖਤ ਲੱਗੇ ਆ, ਆਹਾ ਕਿਵੇਂ ਚਿੜੀਆਂ ਚੀਂ ਚੀਂ, ਇੱਧਰ ਮਿਊਜ਼ਿਕ ਵੱਜ ਰਿਹਾ, ਟਰੈਕਟਰ ਤੇ ਡੈਕ ਲੱਗਿਆ।
ਹਾਂ
ਇਹ ਜਿਹੜੀ ਜ਼ਿੰਦਗੀ ਦਾ ਸਵਾਦ ਆ ਨਾ, ਇਹ ਤੁਹਾਨੂੰ ਹੁਣ ਆਨੰਦਮਈ ਤਰੀਕੇ ਨਾਲ ਪ੍ਰਾਪਤ ਹੋਊਗਾ,
ਹਾਂ,
ਅੱਛਾ।
ਗਰੰਟੀ ਹੈ ਇਹ ਰੇ।
ਅੱਛਾ ਜੀ।
ਅੱਛਾ ਗੱਲ ਸੁਣ, ਸਾਰੀ ਧਰਤੀ ਤੁਹਾਨੂੰ ਵਧੀਆ ਲੱਗੂ। ਆਹ ਦੇਖ ਜਿਵੇਂ ਐ ਲੱਗ ਰਿਹਾ ਕਿੱਕਰ ਦੇ ਫੁੱਲ ਕਹਿੰਦੇ ਹੁਣ ਸਤਿ ਸ੍ਰੀ ਅਕਾਲ, ਹਾਏ ਹਾਏ ਹਾਏ,
ਪੀਣੇ ਪੀਣੇ ਫੁੱਲ ਨੇ।
ਤੁੱਕੇ ਵੀ ਲੱਗਦੇ ਦੇਖ,
ਤੁੱਕੇ ਵੀ ਲੱਗਦੇ। ਸੋ ਇਹ ਆਨੰਦਮਈ ਤਰੀਕੇ ਨਾਲ ਜਿਹੜਾ ਜੀਵਨ ਆਪਦਾ ਸਫਲਾ ਕਰੋ, ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਤੋਂ ਕੋਈ ਲੋੜ ਨਹੀਂ, ਠੀਕ ਹੈ?
ਅੱਛਾ,
ਨਸ਼ੇ ਪੱਤੇ ਕਰਨ ਕਿਹੜ ਵੱਡਾ ਜੱਫੀ ਬਣਦੀ ਹੈ, ਜਾਦੂ ਕੀ ਜੱਫੀ, ਜਾਦੂ ਕੀ ਜੱਫੀ।
ਨਸ਼ਾ ਛੱਡੋ, ਕੋਹੜ ਵੱਢੋ। ਹਾਂ,
ਇਹ ਨਸ਼ਾ ਛੱਡੋ, ਕੋੜ ਵੱਢੋ।
ਕੋਹੜ ਵੱਢੋ
ਆਜੋ ਆਪਾਂ ਪੂਰੀ ਜਾਗਰੂਕਤਾ ਫੈਲਾਉਣੀ ਹੈ।
ਬਸ, ਸਹੀ ਹੈ।
ਇਹ ਜਾਗਰੂਕਤਾ ਕੋਟ ਦੁੰਨੇ ਤੋਂ ਸ਼ੁਰੂ ਹੋਊ, ਹੁੰਦੀ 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 ਪੂਰਾ ਪੰਜਾਬ 'ਚ ਫੈਲ ਜੂ।
ਹੂੰ,
ਜਦੋਂ ਇਤਿਹਾਸ ਲਿਖਿਆ ਜਾਊ ਵੀ ਇਹ ਨਸ਼ਾ ਛੱਡਣ ਜਾਗਰੂਕਤਾ ਕਿਹਨੇ ਚਲਾਈ।
ਤੇਰਾ ਨਾਮ।
ਸਹੀ ਗੱਲ ਹੈ ਬਾਈ, ਤੇਰਾ ਨਾਂ ਪੱਕਾ ਹੈ।
ਹਾਂ ਯਾਰ, ਹਾਂ ਨਾਲ ਤੁਹਾਡਾ ਵੀ ਲਿਖਾਊਂ ਮੈਂ, ਫੁੱਦੂ ਨਹੀਂ ਵੀ ਮੈਂ ਇਕੱਲਾ ਆਪਦਾ ਜਿਹੜਾ ਆਪਣਾ ਸਾਰਾ ਐਕਟੀਵੇਟ ਲੈ ਜਾ, ਤੁਹਾਡਾ ਵੀ ਨਾਲ ਲਿਖਾਊ, ਠੀਕ ਹੈ ਨਾ?
ਹਾਂ, ਬਸ ਠੀਕ ਹੈ, ਠੀਕ।
ਇਹ ਮੇਰਾ ਜਿਹੜਾ ਜ਼ਿੰਦਗੀ ਨਜ਼ਾਰਾ ਆ ਰਿਹਾ, ਠੀਕ ਹੈ? ਹੈਲੋ, ਜ਼ਿੰਦਗੀ ਦਾ ਆਨੰਦ ਲੈ ਰਹੇ ਆਪਾਂ, ਠੀਕ ਹੈ ਨਾ?
ਹੋਰ
ਮੇਰੇ ਜਿਹੜੀਆਂ ਗੱਲਾਂ, ਆਪਣਾ ਜਿਹੜਾ ਗਿਆਨ ਹੈ। ਇੱਕ ਮਿੰਟ, ਨੰਬਰਦਾਰ ਆਉਂਦਾ, ਕੋਟ ਦੁੰਨੇ ਵਾਲਾ ਨੰਬਰਦਾਰ ਆ ਰਿਹਾ ਹੈ। ਨੰਬਰਦਾਰ ਸਾਹਿਬ ਬੰਦ ਕਰ ਲਓ ਮਾੜੀ ਜੀ ਗੱਡੀ, ਬੰਦ ਕਰ ਲਓ ਨੰਬਰਦਾਰ ਸਾਹਿਬ। ਆ ਜਾਓ, ਉਤਰਿਓ। ਠੀਕ ਹੈ, ਆਪਾਂ ਇਹਨਾਂ ਨੂੰ ਵੀ ਗਿਆਨ ਦੇ ਰਹੇ। ਹੋਰ ਨੰਬਰਦਾਰ ਸਾਹਿਬ,
ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਕਿਰਪਾ ਤੁਹਾਡੀ, ਹੋਰ ਸੁਣਾਓ।
ਤੁਹਾਨੂੰ ਮੈਂ ਮਾੜੀ ਜੀ ਰਾਏ ਦੇਣੀ ਸੀ। ਸਭ ਤੋਂ ਪਹਿਲਾਂ ਤਾਂ ਨੰਬਰਦਾਰ ਸਾਹਿਬ ਤੁਹਾਡਾ ਪੈਗ ਲੱਗਿਆ ਵਾ,
ਅੱਜ ਮਾੜੀ ਲਾਈ।
ਅੱਜ ਲਾਈ ਹੈ? ਬਸ ਅੱਜ ਤੋਂ ਬਾਅਦ ਮਾੜੀ ਜਿਹੀ ਵੀ ਨਹੀਂ ਲਾਉਣੀ।
ਨਹੀਂ ਲਾਉਂਦੇ।
ਆਪਾਂ ਜਿਹੜਾ ਕੋਟ ਦੁੰਨੇ ਦਾ ਢਾਂਚਾ ਲੈ ਕੇ ਚੱਲੇ ਆਂ, ਇਹ ਕੋਟ ਦੁੰਨੇ ਦਾ ਢਾਂਚਾ ਦੇਖੋ, ਜਿਹੜੀ ਜ਼ਿੰਦਗੀ ਹੈ ਇਹ ਇੱਕੋ ਹੀ ਹੈ, ਇਹਨੂੰ ਨਸ਼ਿਆਂ 'ਚ ਨਹੀਂ ਗਾਲਣਾ, ਨਸ਼ਿਆਂ ਤੋਂ ਆਪਾਂ ਦੂਰ ਹੋਣਾ। ਦੇਖੋ, ਕੁਦਰਤ ਨਾਲ ਪਿਆਰ ਕਰਨਾ। ਜਿਵੇਂ ਹੁਣ ਮੰਨ ਲਓ ਘੁੱਗੀ ਉੱਡ ਰਹੀ ਹੈ, ਹਾਂ ਇੱਦਾਂ ਚਿੜੀਆਂ ਉੱਡ ਰਹੀਆਂ, ਇਹਨਾਂ ਦੀ ਆਵਾਜ਼ ਸੁਣੋ, ਕੁਦਰਤ ਨਾਲ ਪਿਆਰ ਕਰੋ, ਨਸ਼ਿਆਂ ਨੂੰ ਦੂਰ ਕਰੋ,
ਨਸ਼ਾ ਛੱਡੋ, ਕੋਹੜ ਵੱਢੋ।
ਕੋੜ ਵੱਢੋ। ਆਪਾਂ ਗੱਡੀ ਤੇ ਵੀ ਲਿਖਾਉਣਾ ਤੁਹਾਡੀ ਤੇ, ਠੀਕ ਹੈ? ਇੱਕ ਦਿਨ ਮੈਂ ਗੱਡੀ ਮੰਗ ਵੀ ਲੈ ਕੇ ਜਾਊਂਗਾ, ਠੀਕ ਹੈ ਨਾ? ਹੋ ਸਕਦਾ ਮੈਨੂੰ ਪੰਜਾਬ 'ਚ ਫਿਰਨ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ। ਠੀਕ ਹੈ, ਆ ਜਾਓ ਆ ਜਾਓ, ਇੱਧਰ ਦੀ ਆ ਜਾਓ। ਇਹ ਗਤੀਵਿਧੀਆਂ ਆਪਾਂ ਨੂੰ ਚਲਾਉਣੀਆਂ ਪੈਣੀਆਂ, ਨੌਜਵਾਨ ਸਭਾ ਦੀ ਏਕਤਾ ਬਣਾਉਣੀ ਪੈਣੀ ਹੈ।
ਚਲਾਉਣੀਆਂ ਪੈਣਗੀਆਂ ਜੀ, ਜਮਾ ਚਲਾਉਣੀ।
ਆਈ ਦੱਬੀ ਚੱਲੋ ਕੰਮ।
ਆਪਾਂ ਯਾਰ ਮੇਰੇ ਕਿੰਨਾ ਹੌਸਲਾ ਆ ਰਿਹਾ, ਠੀਕ ਹੈ?
ਦਸ ਬੰਦੇ ਹੋਰ ਜੋੜ ਲਏ।
ਹਾਂ, ਜੋੜਾਂਗੇ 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 ਜੋੜਾਂਗੇ।
ਆ ਜਾਓ ਆ ਜਾਓ, ਆਪਾਂ ਜਾਗਰਤ ਫੈਲਾਈਏ। ਗੱਲ ਸੁਣ, ਠੀਕ ਹੈ ਨਾ? ਜਿਹੜਾ ਮੇਰਾ ਸਾਲਾ ਇਹ ਜੀਵਨ ਹੈ, ਇਹ ਜੀਵਨ ਯਾਰ ਬਾਰ ਬਾਰ ਥੋੜੀ ਮਿਲਦਾ।
ਹੂੰ,
ਅੱਛਾ
ਹਾਂ, ਸਹੀ ਗੱਲ ਹੈ,
ਅਸੀਂ ਨਸ਼ਿਆਂ 'ਚ ਗਾਲ ਰਹੇ ਹਾਂ, ਸਾਨੂੰ ਨਸ਼ੇ 'ਚ ਜੀਵਨ ਨਹੀਂ ਗਾਲਣਾ ਚਾਹੀਦਾ, ਠੀਕ ਹੈ ਨਾ?
ਨਹੀਂ ਗਲਣਾ ਚਾਹੀਦਾ।
ਇਹ ਜਿਹੜੀ ਮੈਂ ਜਾਗਰਤਾ ਫੈਲਾ ਰਿਹਾ, ਜਿਵੇਂ ਪਾਣੀ 'ਚ ਜਲਬ ਫੈਲਦੀ ਹੈ, ਮੈਂ ਐਂ ਫੈਲਾ ਰਿਹਾ ਜਾਗਰਤਾ।
ਹਾਂ ਹਾਂ
ਹੋਰ ਯਾਰ ਮੈਂ ਆਪਦੇ ਪਿੰਡ ਨੂੰ ਖੁਸ਼ਹਾਲ ਬਣਾਉਣਾ, ਫਿਰ ਆਪਦੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਹੌਲੀ ਹੌਲੀ ਸਾਰੀ ਜਿਹੜੀ ਧਰਤੀ ਨੂੰ ਖੁਸ਼ਹਾਲ ਬਣਾਉਣਾ,
ਹੂੰ
ਸਾਰੀ ਨੂੰ
ਸਾਰੀ ਧਰਤੀ ਨੂੰ ਖੁਸ਼ਹਾਲ ਬਣਾਉ।
ਹਾਂ, ਬਣੋਗੇ ਬਾਈ, ਬਣ।
ਮੈਂ ਕੋਈ ਮੇਰਾ ਕੋਈ ਮਾਮੂਲੀ ਟੀਚਰ ਨਹੀਂ ਯਾਰ।
ਕੈਨੇਡਾ, ਅਮਰੀਕਾ, ਇੰਗਲੈਂਡ ਤੱਕ ਸਾਰੇ।
ਮੈਂ ਕਹਿੰਦਾ ਜੈ ਯਾਰ, ਮੈਂ ਰੂਸ ਤੱਕ ਫਿਰਦਾ, ਤੂੰ ਕੈਨੇਡਾ 'ਚ ਫਿਰਦਾ, ਜੈ ਭੈਣ ਦੀ ਭੀਜ ਕੇ ਭਿੰਡੀ ਦੇ ਜਿਹੜੀ ਮੈਂ ਗੱਲ ਕਰੇ ਉਹਤੇ ਅਮਲ ਕਰੋ।
ਸਹੀ ਗੱਲ, ਕਰੋ,
ਇਹ
ਬੜਾ ਜ਼ਰੂਰੀ ਹੈ।
ਯਾਰ ਮੇਰੀ ਗੱਲ ਸੁਣ, ਜਦੋਂ ਆਪਾਂ ਜਿਹੜੀ ਗੱਲ ਦਾ ਗਤੀਵਿਧੀ ਕਰ ਲਈ, ਉਹ ਗੱਲ ਆਪਾਂ ਸਿਰੇ ਲਾਉਣੀ ਹੈ।
ਹਾਂ, ਲਾਵਾਂਗੇ ਬਾਈ, ਲਾਵਾਂਗੇ, ਸਿਰੇ ਲਾਏ ਬਿਨਾ ਹਟਦੀ ਨਹੀਂ ਆਪਾਂ।
ਹਾਂ ਠੀਕ ਹੈ ਯਾਰ, ਲਾਉਣਾ ਪੈਣਾ, ਠੀਕ ਹੈ ਨਾ?
ਹੜਦੀ ਜਮਨ ਮੁੜਦੇ ਵੀ ਨਹੀਂ ਆਪਾਂ।
ਹਾਂ ਓਏ ਓ ਜਾ ਯਾਰ, ਕਿਹਨੂੰ ਕਿਹਨੂੰ ਸੈਕਸਾ ਦੇਈਏ?
ਆ ਹੁੰਦਾ ਓਏ ਓਏ, ਆ ਕੀ ਕਰੀਏ ਨਾ ਓਏ
ਕਿਉਂ,
ਕਿਹੜਾ ਯਾਰ ਸਾਡਾ ਪੰਜਾਬ ਮੇਰਾ ਸਾਲਾ
ਅਕਲ ਹੀ ਨਹੀਂ।
ਕੀ ਹੋ ਗਿਆ? ਮੈਂ ਤਾਂ ਆ ਸਾਨੂੰ ਲੱਡੂ।
ਤੁਰਿਆ ਕਿ ਤੈਨੂੰ। ਇਹ ਜਿਹੜਾ ਮਿੱਠਾ ਨਾ, ਇਹ ਸ਼ੂਗਰ ਨੂੰ ਐਂ ਕਰਨਾ, ਸ਼ੂਗਰ ਆ ਜਾ, ਸ਼ੂਗਰ ਆ ਜਾ, ਸ਼ੂਗਰ ਆ ਜਾ, ਇਹ ਤਾਂ ਬਹੁਤ ਮਾੜਾ।
ਓਏ ਯਾਰ।
ਹੁਣ ਗੱਲ ਸੁਣ ਲੈ ਨੌਜਵਾਨਾਂ, ਜਦੋਂ ਮਿੱਠਾ ਅੰਦਰ ਸਾਡੇ ਲੀਵਰ 'ਚ ਜਾਂਦਾ, ਠੀਕ ਹੈ ਨਾ, ਲੀਵਰ 'ਚ ਜਾ ਵੜਿਆ, ਲੀਵਰ ਗਾਲਾਂ ਕੱਢਦਾ ਦਿਮਾਗ ਨੂੰ, ਦਿਮਾਗ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਦਿਲ ਦਾ ਕਸੂਰ ਹੈ।
ਹਾਂ, ਅੱਛਾ, ਹਾਂ ਹਾਂ
ਦਿਲ ਨੂੰ ਪੁੱਛਦਾ ਵੀ ਕਿਉਂ ਮਿੱਠਾ ਖਾ ਰਿਹਾ? ਦਿਲ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਅੱਖਾਂ ਦਾ ਕਸੂਰ ਹੈ। ਅੱਖਾਂ ਨੇ ਮਿੱਠਾ ਦੇਖਿਆ, ਅੱਖ ਕਹਿੰਦੇ ਵੀ ਪੈਰਾਂ ਦਾ ਕਸੂਰ ਹੈ, ਤੁਰ ਕੇ ਗਏ।
ਹਾਂ,
ਪੈਰ ਕਹਿੰਦੇ ਜੇਬ ਦਾ ਕਸੂਰ ਹੈ ਵੀ ਇਹ ਚ ਪੈਸੇ ਕੱਢੇ ਹੈ।
ਹੂੰ
ਉਦੋਂ ਮੁੜ ਕੇ ਸਾਰਾ ਕੁੱਲ ਮਿਲਾ ਕੇ ਸਾਰਾ ਸਰੀਰ ਕਹਿੰਦਾ ਜੀਭ ਦਾ ਕਸੂਰ ਆ, ਜੀਭ ਮੇਰੇ ਸਾਲੇ ਦੀ ਮਿੱਠੇ ਨੂੰ ਦੇਖ ਕੇ ਮੂਤੀ।
ਅੱਛਾ
ਸਹੀ ਗੱਲ ਹੈ, ਜਮਾ ਰਾਈਟ।
ਇਸ ਕਰਕੇ ਮਿੱਠਾ ਜਿਹੜਾ ਸਾਨੂੰ ਰੋਗ ਪ੍ਰਾਪਤ ਕਰਦਾ।
ਅੱਛਾ, ਹਾਂ ਹਾਂ
ਸੋ ਇਸ ਕਰਕੇ ਹਜ਼ਾਰਾਂ ਅਨੇਕਾਂ ਬਿਮਾਰੀਆਂ ਸਾਨੂੰ ਮਿੱਠੇ ਤੋਂ ਹੀ ਲੱਗਦੀਆਂ। ਜਿਹੜੇ ਕੈਂਸਰ ਆਦਿ ਰੋਗ ਲੱਗ ਰਹੇ ਐ, ਇਹ ਮਿੱਠੇ ਤੋਂ ਲੱਗ ਰਹੇ, ਠੀਕ ਹੈ ਨਾ?
ਹਾਂ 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 ਮੈਨੂੰ ਪਤਾ, ਮੈਨੂੰ ਪਤਾ।
ਹੁਣ ਯਾਰ ਤੂੰ ਲਾ ਲਾ ਕਰੀਨਾ ਕਪੂਰ ਲਾ ਲਾ, ਪ੍ਰੀਟੀ ਜੈਂਟਾ ਲਾ ਲਾ, ਇਹ ਮਿੱਠਾ ਜਮਾ ਨਹੀਂ ਖਾਂਦੀਆਂ।
ਹੂੰ ਹਾਂ, ਅੱਛਾ,
ਉਹਨਾਂ ਨੂੰ ਲੈ ਯਾਰ ਕਮਾਲ ਆ, ਉਹਨਾਂ ਨੂੰ ਪਤਾ ਯਾਰ।
ਮੈਨੂੰ ਨਹੀਂ ਸੀ ਪਤਾ ਪਰ।
ਹਾਂ, ਐਡਵਰਟਾਈਜ਼ਮੈਂਟ ਜ਼ਰੂਰ ਕਰਦੀਆਂ ਵੀ ਦੀਵਾਲੀ ਆ ਗਈ ਲੱਡੂ ਖਾਓ, ਪਰ ਪਰ ਆਪ ਮੂਤਦੀਆਂ ਨਹੀਂ ਇਹ ਤੇ ਉਹ।
ਅੱਛਾ, ਆਪ ਤਾਂ ਖਾਂਦੀ ਵਾਲੇ ਇਹਨਾਂ ਨੇ ਮੈਂ ਦੇਖੀ
ਉਹ ਨੋ ਨੋ,
ਉਹ ਯਾਰ ਐਡ ਕਰਦੀਆਂ,
ਨੇ।
ਇੱਕ ਗੱਲ ਹੋਰ
ਅੱਛਾ, ਐਡ
ਇੰਟਰੋਡਾਈਜ਼ਮੈਂਟ ਕਰਦੀਆਂ।
ਵੀ ਉਹਨਾਂ ਦੀ, ਸ਼ਾਮ ਲਈ ਰੋਟੀ ਵੀ ਨਹੀਂ ਖਾਂਦੀਆਂ।
ਕਰਦੀਆਂ ਨੇ।
ਉਹ ਨਹੀਂ ਖਾਂਦੀਆਂ।
ਯਾਰ ਰੋਟੀ ਤਾਂ ਖਾਣੀ ਐ ਹੂੜੀ ਮੇਰਾ ਸਾਲਾ। ਹੋਰ ਮੈਂ ਗਿਆਨ ਵੰਡ ਰਿਹਾ, ਮੈਂ ਫੁੱਦੂ ਥੋੜੀ
ਉਹ ਮਿੱਠਾ ਤਾਂ ਇਹ ਦੇਖਦੀਆਂ ਵੀ ਨਹੀਂ ਯਾਰ।
ਅੱਛਾ,
ਜਿਹੜੇ ਬੰਦੇ ਨੂੰ ਦੁਨੀਆ ਦੀ।
ਉਹ ਤਾਂ ਇਕੱਲਾ ਆਪਣਾ ਪੈਸਾ ਕਮਾਉਣ ਦੇ ਖਾਤਰ
ਆ ਮੋਬਾਈਲ ਤੇ ਤਾਂ ਫਿਰ ਇੰਨੇ ਇੰਨਾ ਖਾਈ ਜਾਂਦੀ ਹੁੰਦੀਆਂ।
ਯਾਰ ਗੱਲ ਇੱਕ ਮਿੰਟ, ਹਰੇ ਗੱਲ ਸੁਣੀ ਯਾਰ, ਜਿਹੜੇ ਬੰਦੇ ਨੂੰ ਨੌਲੇਜ ਹੈ ਉਹਦੀ ਤੁਸੀਂ ਭੈਣ ਚੋਦ ਐਸੀ ਦਾ ਐਸੀ ਕਰ ਰਹੇ।
ਐਡਵਰਟਾਈਜ਼ਮੈਂਟ ਕਰਦੀਆਂ ਨੇ।
ਮੈਂ ਆਪਦਾ ਗਿਆਨ ਵੰਡ ਰਿਹਾ, ਫਿਰ ਯਾਰ ਪੰਜਾਬ ਤਾਂ ਇਸ ਹਿਸਾਬ ਨਾਲ ਨਸ਼ੇ 'ਚ ਡੁੱਬ ਗਿਆ, ਠੀਕ ਹੈ ਨਾ?
ਵੰਡ ਗਿਆ ਨਾ ਵੰਡ, ਚਲੋ।
ਮੈਂ ਵੰਡ ਰਿਹਾ, ਇਸ ਕਰਕੇ ਮਿੱਠਾ ਬੰਦ ਕਰੋ। ਮੈਂ ਪੰਜਾਬ ਸੁਧਾਰਨ ਤੁਰਿਆ ਹਾਂ, ਮੇਰੀ ਜਿਹੜੀ ਮੁਹਿੰਮ ਦਾ ਹਿੱਸਾ ਬਣੋ ਤੁਸੀਂ।
ਅੱਛਾ ਚਲੋ, ਹੁਣ ਤੁਸੀਂ ਆਪ ਤਾਂ ਬੋਲਵੇ, ਹੁਣ ਮੇਰੀ ਸੁਣ।
ਹਾਂ
ਇਹਦਾ ਬੇਸਣ ਵਾਲੇ ਲੱਡੂ ਨੇ।
ਹਾਂ, ਅੱਛਾ
ਹਾਂ ਨਾ
ਅੱਛਾ,
ਫੇਰ ਠੀਕ ਹੈ ਵੀ ਛਕ ਲੈ।
ਹੁਣ ਆਪ
ਉਹ ਵੇਸਣ ਦਾ ਕੋਈ ਨਹੀਂ, ਵੇਸਣ ਐਂ ਕਰੋ, ਮੇਰੀ ਮੁਹਿੰਮ ਚ ਆ ਜਿਹੜਾ
ਹੂੰ
ਸਾਲੀਆਂ ਲਾਲਾਂ ਡਿੱਗ ਪਈਆਂ। ਅੱਛਾ ਹੈਲੋ, ਮੇਰੀ ਮੁਹਿੰਮ ਦਾ ਹਿੱਸਾ ਬਣੋ, ਆ ਜਾਓ ਨਾਲ ਤੁਰੋ, ਠੀਕ ਹੈ ਨਾ?
ਇਹਦਾ ਖਾਲੀ ਕਰਤਾ ਤੁਸੀਂ। ਹੈਲੋ,
ਬਾਬੇ ਕਾਨੀਆਂ ਪਤਾ ਨਹੀਂ ਮੇਰਾ ਸਾਲਾ ਮਿੱਠਾ ਖਾਣ ਨੂੰ ਬਾਹਲਾ ਜੀ ਕਰ ਰਿਹਾ, ਠੀਕ ਹੈ? ਆ ਹੋਰ ਮੈਂ ਤਾਂ ਦੋ ਤਿੰਨ ਲਪੇਟ ਤੇ ਉਹ ਕੋਈ ਨਹੀਂ, ਬੇਫਿਕਰ ਹੋ ਜਾ।
ਆ ਤੁਸੀਂ ਖਾ ਲੱਲੀ ਕਰਤਾ ਯਾਰ ਮੇਰਾ ਯਾਰ।
ਇਹ ਵੇਸਣ ਨਾਲ ਕੋਈ ਫਰਕ ਨਹੀਂ ਹੁੰਦਾ, ਵੇਸਣ ਨਾਲ ਯਾਰ ਆ ਮੇਰੇ ਸਾਲੇ ਦਾਰੂ ਪੀ ਜਾਂਦੇ ਆ, ਗਿਆਨ ਕੀ ਵੰਡ ਗਏ,
ਅੱਛਾ, ਬੇਸਣ ਨਾਲ ਨਹੀਂ ਹੁੰਦਾ। ਆ ਕਿੰਨੇ ਬੈਠੇ ਨੇ, ਕਿ ਕਿੰਨੇ ਬੰਦੇ ਬੈਠੇ ਦੇਖ।
ਇਹਦਾ ਪ- ਇਹਦਾ ਪੈਗ ਲਾਈ ਜਾਂਦੇ,
ਸੁਧਾਰ ਗਏ ਇਹਨਾਂ ਨੂੰ ਵੀ ਸੁਧਾਰ ਗਿਆ।
ਚਲੋ
ਚਲੋ
ਪੈਗ ਲਾਈ ਜਾਂਦੇ ਨੇ।
ਆ ਜਾਓ।
ਆ ਜੋ ਸੁਧਾਰਨ ਦਾ ਫਰਜ਼ ਆ ਆਪਣਾ। ਉਹ ਜੇ ਯਾਰ ਖਿਆ ਲਿਆ। ਹਾਂ ਹਾਂ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਖੜ ਜਾ। ਕੀ ਕਰ ਰਹੇ ਹੋ? ਕਿਉਂ ਸੁਸਾਈਡ ਕਰ ਰਹੇ ਹੋ?
ਨਹੀਂ ਨਹੀਂ, ਸੁਸਾਈਡ ਥੋੜੀ ਆ।
ਖੜ ਜਾ, ਗਲਤ ਛੱਡ ਲੱਗਾ। ਇਹ ਸੁਸਾਈਡ ਹੀ ਹੈ, ਇਹ ਸੁਸਾਈਡ ਹੈ।
ਓਏ, ਉਹ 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 ਨਹੀਂ, ਸੁਸਾਈਡ ਹੁੰਦਾ ਇਹ, ਇਹਦਾ ਲਵ you ਹੁੰਦਾ।
ਆ ਕੀ ਲਿਖਿਆ ਆ? ਇੱਕ ਮਿੰਟ, ਆ ਕੀ ਲਿਖਿਆ? ਗੱਲ ਸੁਣ, ਲਵ ਜੂ ਹੁੰਦਾ। ਇਹ ਤੇ ਲਿਖਿਆ ਦਾਰੂ ਪੀਣੀ ਸਿਹਤ ਲਈ ਹਾਨੀਕਾਰਕ ਹੈ। ਜੇ ਮੈਂ ਤੈਨੂੰ ਆਪ ਹੀ ਜ਼ਹਿਰ ਦੇ ਕੇ ਕਹਾਂ ਵੀ ਇਹ ਜ਼ਹਿਰ ਆ, ਤੂੰ ਮਰ ਜਾਏਗਾ, ਤੂੰ ਫੇਰ ਪੀ ਰਿਹਾ?
ਉਹ ਨਹੀਂ, ਜ਼ਹਿਰ ਇਹਦਾ ਬਾਈ ਪੀਣੀ।
ਓਏ ਯਾਰ ਗੱਲ ਸੁਣ ਲੈ, ਹੁਣ ਗੱਲ ਚੱਲ ਪਈ ਆ। ਹੁਣ ਮੈਂ ਤਾਂ ਦੇਖ ਪੰਜਾਬ ਸੁਧਾਰਨ ਤੁਰ ਪਿਆ, ਮੈਂ ਤਾਂ ਜਿਹੜਾ ਪੈਂਡਾ ਤੈਅ ਕਰਨਾ।
ਹਾਂ।
ਇਹ ਬੰਦਾ ਜਰਦੇ ਲਾਉਂਦਾ ਸੀ, ਆਹ ਬੰਦਾ ਸਿਰਗਟਾ ਪੀਂਦਾ ਸੀ, ਆਹ ਮਿੱਠਾ ਖਾਂਦਾ ਸੀ, ਛੱਡ ਦੇ ਵੀ ਮਿੱਠਾ ਵੀ।
ਹੁਣ ਗੱਲ ਚੱਲ ਪਈ। ਤੂੰ ਪੀ ਰਿਹਾ ਦਾਰੂ, ਆਉਣ ਵਾਲੇ ਸਾਡੇ ਦੇਸ਼ ਦਾ ਭਵਿੱਖ ਹੈ। ਭਵਿੱਖ ਦਾ ਮੇਰਾ ਸਾਲਾ ਪਹਿਲਾਂ ਹੀ ਸ਼ਰਾਬੀ ਹੋਇਆ ਬੈਠਾ, ਪੰਜਾਬ ਸਾਡਾ ਕਰੀ ਤਰੱਕੂ ਟੱਟੂ। ਇਸ ਕਰਕੇ ਦਾਰੂ ਛੱਡੋ, ਕੋਹੜ ਵੱਢੋ।
ਕੋੜ ਵੱਡੋ।
ਯਾਰ ਸਰਕਾਰਾਂ ਤਾਂ ਤਾਂ ਵੇਚਦੀਆਂ, ਰੈਵੀਨਿਊ ਆਉਂਦਾ। ਲੈ ਹੁਣ ਸੁਣ ਲੈ ਗੱਲ, ਜੇ ਗੱਲ ਚੱਲ ਪਈ, ਸਰਕਾਰ ਨੂੰ ਰੈਵੀਨਿਊ ਆ ਰਿਹਾ ਹੈ। ਅੱਛਾ, ਤੁਹਾਡੇ ਗੁਰਦੇ ਫੇਲ, ਤੁਹਾਡੀਆਂ ਕਿਡਨੀਆਂ ਫੇਲ। ਜਦੋਂ ਤੁਸੀਂ ਪਚਵੰਜਾ ਤੋਂ ਇਕਵੰਜਵੇਂ ਸਾਲ ਚ ਗਏ, ਇਹ ਦਾਰੂ ਨੇ ਉਦੋਂ ਕਹਿਣਾ ਵੀ ਬਹਿਣ ਕਿਆ ਲਕੜਿਆ ਪੀਂਦਾ ਰਿਹਾ ਸੀ, ਹੁਣ ਆ ਜਾ। ਉਦੋਂ ਫਿਰ ਤੈਨੂੰ ਡਾਕਟਰ ਦੇ ਲੈ ਕੇ ਜਾਣਗੇ, ਮੁੰਡੇ ਤੇਰੇ ਜਵਾਨ ਹੋਣਗੇ, ਤੈਨੂੰ ਗਾਲਾਂ ਕੱਢਣਗੇ, ਬੁੜਿਆ ਸਾਰੀ ਉਮਰ ਦਾਰੂ ਪੀਤੀ। ਠੀਕ ਹੈ, ਉਦੋਂ ਉਹਨਾਂ ਨੇ ਤੈਨੂੰ ਹਸਪਤਾਲ 'ਚ ਨਹੀਂ ਲਿਜਾਣਾ, ਮੰਜੇ ਤੇ ਪਿਆ ਤੜਫ ਤੜਫ ਕੇ ਮਰੇਗਾ। ਕੁਦਰਤ ਤੇ ਲਾ ਲਾ, ਕਿੰਨੀ ਹਸੀਨ ਦੁਨੀਆ ਯਾਰ। ਹੈ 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 ਨੀਲਾ ਨਲੋਰ ਅਸਮਾਨ ਵਿੱਚ ਚਿੱਟੇ ਚਟੋਰ ਬੱਦਲ, ਵਿੱਚ ਦੀ ਬਗਲੇ ਘੁੱਗੀਆਂ ਟਿਆਂ ਟਿਆਂ, ਦਰਖਤ ਸਿਆਂ ਸਾਂ। ਕੁਦਰਤ ਦਾ ਆਨੰਦ ਲਓ, ਕੁਦਰਤ ਦੇ ਨਾਲ ਜੁੜੋ, ਕੁਦਰਤ ਤੁਹਾਡੇ ਨਾਲ ਜੁੜੇ, ਤੁਸੀਂ ਕੁਦਰਤ ਨਾਲ ਜੁੜੋ। ਹੁਣ ਤੁਸੀਂ ਕੁਦਰਤ ਤੁਹਾਡੇ ਨਾਲ ਕਿਉਂ ਨਹੀਂ ਜੁੜ ਰਹੀ? ਕੁਦਰਤ ਨੂੰ ਪਤਾ ਵੀ ਤੁਸੀਂ ਡੱਕੇ ਬੈਠੇ ਹੋ। ਕੁਦਰਤ ਕਹਿੰਦੀ ਆਪਾਂ ਕੀ, ਕੁਦਰਤ ਆ ਸਾਫ ਸੁਥਰੀ ਤੇ ਸੱਚੀ। ਕੁਦਰਤ ਨਹੀਂ ਬੋਲਦੀ ਝੂਠ। ਕੁਦਰਤ ਉੱਥੇ ਆਪ ਦਾ ਜਲਵਾ ਦਿਖਾਉਂਦੀ ਹੈ ਜਿੱਥੇ ਕਲੀਨ ਆ ਬੰਦਾ, ਨਾ ਨਸ਼ੇ ਨਾ ਪੱਤੇ, ਨਾ ਮੇਰੇ ਸਾਲੇ ਮਿੱਠੇ ਤੇ ਨਾ ਬੱਤੇ, ਉੱਥੇ ਕੁਦਰਤ ਆਉਂਦੀ ਹੈ। ਕਦੇ ਤੁਸੀਂ ਇਕੱਲੇ ਬਹਿ ਕੇ ਸੜਕ ਤੇ ਜਾਂ ਰੋਡ ਤੇ ਕਿਤੇ ਕਿਤੇ ਬੈਠ ਕੇ ਇਕਾਗਰਤਾ ਨਾਲ ਕੁਦਰਤ ਨਾਲ ਗੱਲਾਂ ਕਰਕੇ ਦੇਖਿਓ, ਕੁਦਰਤ ਤੁਹਾਡੇ ਨਾਲ ਗੱਲਾਂ ਆਪ ਕਰੂਗੀ। ਕੁਦਰਤ ਤੁਹਾਨੂੰ ਆਪ ਪੁੱਛੂ, ਹੋਰ ਕੀ ਹਾਲ ਚਾਲ ਹੈ, ਕਿਵੇਂ ਆ ਮਾਂਟੀ, ਕਿੱਧਰੋਂ ਆ ਰਿਹਾ, ਕੀ ਗਤੀਵਿਧੀਆਂ ਚੱਲ ਰਹੀਆਂ। ਜਦੋਂ ਕੁਦਰਤ ਨੂੰ ਪਤਾ ਵੀ ਡੱਕਿਆ ਵਾ, ਕੁਦਰਤ ਕਹਿੰਦੀ ਮੈਂ ਪਾਸੇ ਹੋ ਕੇ ਲੰਘੂ। ਕਿਉਂ ਬੜੀ ਦਿਮਾਗ 'ਚ ਗੱਲ ਕੋਈ ਹੋਰ ਲਾਵਾ ਪੰਜ ਮਿੰਟ ਸਪੀਚ ਤੇ ਵੜ ਗਈ।
ਨਾ ਨਾ ਵੜ ਗਈ ਦਿਮਾਗ 'ਚ ਗੱਲ ਜਮਾ।
ਚਲੋ ਫਿਰ ਆਪਾਂ ਇੱਕ ਤੋਂ ਬਣ ਗਏ ਦੋ, ਦੋ ਤੋਂ ਬਣ ਗਏ ਪੰਜ, ਪੰਜ ਤੋਂ ਬਣ ਗਏ ਪੰਜ ਲੱਖ। ਆਓ ਦੁਨੀਆ ਸੁਧਾਰਨ ਚੱਲ ਗਏ, ਆ ਜਾਓ ਬਈ, ਬੱਲੇ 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 ਬੱਲੇ, ਆ ਜਾਓ ਦੁਨੀਆ ਸੁਧਾਰਤ ਗਏ।
ਚਲੋ ਕਰਾ ਚਲੋ।
ਪਿੰਡ ਤੋਂ ਸ਼ੁਰੂਆਤ ਬਹੁਤ ਸੋਹਣੀ ਹੋ ਜਾਂਦੀ ਹੈ ਯਾਰ। ਇਹ ਆ ਜਾਓ ਵੀ ਆ ਜਾਓ, ਠੀਕ ਹੈ ਨਾ?
ਹਾਂਜੀ ਹਾਂਜੀ।
ਵੇਖੋ ਆਪਣਾ ਕਾਫਲਾ ਬਣ ਗਿਆ, ਠੀਕ ਹੈ।
ਹੋਰ
ਹੁਣ ਜਿਹੜੇ ਗੁਰਦੇ ਐ, ਕਿਡਨੀਆਂ, ਉਹ ਵੀ ਖੁਸ਼ ਹੋ ਰਹੀਆਂ, ਉਹ ਵੀ ਕੁਦਰਤ ਦਾ ਆਨੰਦ ਲੈ ਰਹੀਆਂ। ਕਿਡਨੀਆਂ ਗਿੱਧਾ ਪਾ ਰਹੀਆਂ, ਗੁਰਦੇ ਭੰਗੜਾ ਪਾ ਰਹੇ ਐ, ਗੁਰਦਿਆਂ ਦੇ ਕੁੜਤੇ ਚਾਦਰੇ ਪਾਏ, ਜੁੱਤੀਆਂ ਖੋਸੇ ਪਾਏ ਐ, ਕਿਡਨੀਆਂ ਦੇ ਸਲਵਾਰ ਕਮੀਜ਼ ਪਾਈ ਐ।
ਹੂੰ ਹੂੰ
ਇੱਧਰ ਕਿਡਨੀਆਂ ਗਿੱਧਾ ਪਾ ਰਹੀਆਂ, ਇੱਧਰ ਮੇਰੇ ਸਾਲੇ ਗੁਰਦੇ ਭੰਗੜਾ ਪਾ ਰਹੇ।
ਸਹੀ ਗੱਲ, ਸਹੀ ਗੱਲ,
ਆਫਟਰ ਆਲ ਆਪਾਂ ਕਲੀਨ ਕਰਨਾ ਇਹ ਸਾਰਾ ਆਪਣਾ ਪਿੰਡ ਸੁਧਾਰ ਕੇ, ਉਦੋਂ ਬਾਅਦ ਯਾਰ ਗਲੀਆਂ ਨਾਲੀਆਂ 'ਚ ਰੋਜ਼ ਆਪਾਂ ਬੌਕਰ ਫੇਰਿਆ ਕਰਾਂਗੇ।
ਸਹੀ ਗੱਲ,
ਹਾਂ, ਜਮਾ ਸਹੀ
ਹੂੰ
ਸਹੀ ਗੱਲ।
ਗੱਲ ਹੈ, ਜਮਾ ਸਹੀ ਗੱਲ।
ਨਾਲ ਪਾਣੀ ਦਾ ਛਿੜਕਾਅ ਕਰਦਿਆ ਕਰਾਂਗੇ ਦਸ ਕੁ ਵਜੇ, ਦੋ ਕੁ ਵਜੇ ਫੇਰ ਬਾਲਟੀਆਂ ਲੈ ਕੇ ਛਿੜਕਾ।
ਗੁਰਦੁਆਰੇ ਚੱਲਿਆ ਕਰਾਂਗੇ ਨਾਲੇ ਹੁਣ।
ਹਾਂ, ਬਾਬੇ ਦੇ ਓਟ ਆਸਰਾ ਲਿਆ ਕਰਾਂਗੇ।
ਫਿਰ ਆਪਾਂ ਹੌਲੀ ਹੌਲੀ ਨਾਲ ਸਾਰਾ ਪੰਜਾਬ ਸੁਧਾਰ ਦਾਂਗੇ।
ਹਾਂ ਹਾਂ, ਇਹ ਆ ਜਾਓ, ਇਹਨੂੰ ਵੀ ਸੁਧਾਰੋ।
ਚਲੋ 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 ਚਲੋ।
ਆ ਜਾਓ, ਆ ਜਾਓ।
ਚਲੋ ਚਲੋ ਚਲੋ।
ਓਏ ਕਿਵੇਂ ਆਵੇ ਨੇ? ਨਾ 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 ਨਾ, ਇਹ ਕੀ ਕਰ ਰਹੇ ਹੈ? ਆ ਕੀ ਕਰ ਰਹੇ ਆ?
ਹਾਂ,
ਕੀ ਕਰ ਰਹੇ ਹੈ ਯਾਰ?
ਕੀ ਕਰ ਰਹੇ?
ਯਾਰ ਯਾਰ ਕਮਾਲ ਦੀ ਗੱਲ ਹੈ ਯਾਰ। ਯਾਰ ਤੂੰ ਮੇਰੀ ਗੱਲ ਸੁਣ ਯਾਰ, ਅਸੀਂ ਤਾਂ ਪੰਜਾਬ ਨੂੰ ਨਸ਼ੇ ਚੋਂ ਕੱਢ ਰਹੇ ਹਾਂ, ਮੈਂ ਗਤੀਵਿਧੀਆਂ ਨਾਲ ਸਾਰਿਆਂ ਨੂੰ ਜੋੜ ਰਿਹਾ, ਤੂੰ ਯਾਰ ਨਸ਼ੇ ਕਰ ਰਹੀ। ਨਹੀਂ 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 ਨਹੀਂ, ਗੱਲ ਹੈ ਇੱਕ।
ਓਏ ਨਸ਼ਾ ਕਿੱਥੋਂ ਆ ਯਾਰ ਇਹਦਾ?
ਹਾਂ ਹੈ
ਯਾਰ ਦਵਾਈ ਹੈ ਯਾਰ, ਕੁਦਰਤੀ ਚੀਜ਼ ਯਾਰ, ਦਵਾਈ ਹੈ ਤਾਂ ਨਸ਼ਾ ਕਿੱਥੋਂ ਹੈ?
ਆਹ ਦਵਾਈ ਯਾਰ ਕਿਵੇਂ ਸਮਝਾਈਏ? ਆਪ ਨਸ਼ੇ ਕਰਨ ਦੇ ਮਾਰੇ ਤੁਸੀਂ। ਯਾਰ ਗੱਲ ਸੁਣ ਇੱਕ ਮਿੰਟ, ਇੱਕ ਮਿੰਟ, ਗੱਲ ਤਾਂ ਸੁਣ। ਹੁਣ ਇਹ ਜਿਹੜੀ ਫੀਮ ਹੈ, ਇਹ ਫੀਮ ਦਾ ਜੇ ਮੈਂ ਤੈਨੂੰ ਐਗਜ਼ਾਮਪਲ ਦੇਵਾਂ, ਚਾਈਨਾ, ਚੀਨ, ਚੀਨ ਬਹੁਤ ਜ਼ਿਆਦਾ ਤਰੱਕੀ ਦੇ ਵਿੱਚ ਸੀ।
ਹਾਂ ਹਾਂ ਹੂੰ ਹਾਂ ਹੈਗੇ ਸੀ।
ਚੀਨ ਕੋਲੇ ਆਪ ਦਾ ਗੰਨਾ, ਆਪ ਦੀਆਂ ਖੰਡਾਂ, ਆਪ ਦੀਆਂ ਪ੍ਰਾਪਰਟੀਆਂ, ਆਪ ਦੇ ਭਾਂਡੇ।
ਹਾਂ ਹਾਂ, ਉਹਨਾਂ ਦੇ ਭਾਂਡੇ ਵੀ ਬਹੁਤ ਮਸ਼ਹੂਰ ਸੀ ਚੀਨ ਦੇ, ਪੂਰੀ ਦੁਨੀਆ ਸਪਲਾਈ ਹੁੰਦੇ ਸੀ ਭਾਂਡੇ ਉਹਨਾਂ ਦੇ।
ਮੈਂ ਕਹਿੰਦਾ ਪੂਰੀ ਦੁਨੀਆ 'ਚ ਭਾਂਡੇ ਸਪਲਾਈ ਹੁੰਦੇ ਸੀ, ਗੰਨਾ ਸਪਲਾਈ, ਤਾਂਬਾ ਕੀ ਚਮੜਾ।
ਹਾਂ, ਤਾਂਬਾ ਤੂੰਬਾ ਸਾਰਾ ਕੁਛ ਆਪਦੇ, ਚਮੜਾ।
ਮੈਂ ਕਹਿੰਦਾ ਯਾਰ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਗਿਣਾਵਾਂ,
ਉਹਨੂੰ ਕਿਸੇ ਚੀਜ਼ ਤੋਂ, ਕੋਈ ਵੀ ਦੇਸ਼ ਤੋਂ, ਕਿਸੇ ਦੇਸ਼ ਤੋਂ ਚੀਜ਼ ਲੈਣ ਦੀ ਲੋੜ ਨਹੀਂ ਸੀ।
ਲੋਟ ਹੀ ਨਹੀਂ, ਲੋਟ ਹੀ ਨਹੀਂ ਸੀ ਆ ਰਹੇ। ਜਦੋਂ ਲੋਟ ਨਹੀਂ ਸੀ ਆ ਰਹੇ, ਅੰਗਰੇਜ਼ ਮੇਰੇ ਸਾਲੇ ਕਹਿੰਦੇ ਵੀ ਇਹ ਲੋਟ ਨਹੀਂ ਆ ਰਹੇ, ਲੋਟ ਕਿਵੇਂ ਕਰੀਏ?
ਹਾਂ
ਉਹਨਾਂ ਨੇ ਹੋਰ ਇੱਕ ਹੋਰ ਇੱਕ ਹੱਥ ਕੰਡਾ ਅਪਣਾਇਆ, ਚੀਨੀ ਲੋਟ ਨਹੀਂ ਆਈ।
ਹੂੰ ਹੂੰ
ਫਿਰ ਗੋਰਿਆਂ ਨੇ ਦਿਮਾਗ ਵਰਤਿਆ, ਆਪਣੇ ਇੰਡੀਆ ਦੇ ਵਿੱਚ ਗੋਰਿਆਂ ਦਾ ਰਾਜ।
ਹੂੰ
ਗੋਰਿਆਂ ਨੇ ਕੀ ਕਰਿਆ, ਆਪਣੇ ਇੰਡੀਆ 'ਚ ਕੀ ਉਗਾਈ? ਫੀਮ।
ਹੂੰ
ਇੰਡੀਆ ਦੇ ਵਿੱਚ ਫੀਮ ਉਗਾ ਕੇ ਚੀਨੀ ਵਾਲਿਆਂ ਨੂੰ ਨਸ਼ੇ ਤੇ ਲਾਤਾ। ਚੀਨੀ ਮੇਰੇ ਸਾਲੇ ਲੱਗ ਗਏ ਫੀਮ ਖਾਣ, ਮੁੜ ਕੇ ਕਰ ਲਿਆ ਕਬਜ਼ਾ।
ਅੱਛਾ। ਹੂੰ
ਜਦੋਂ ਕਬਜ਼ਾ ਕਰ ਲਿਆ, ਤੈਨੂੰ ਪਤਾ ਜਦੋਂ ਕਿਸੇ ਤੇ ਕਬਜ਼ਾ ਹੋ ਜੇ, ਇਹ ਮੇਰੇ ਸਾਲੇ ਦੀ ਜ਼ਹਿਰ ਹੈ, ਠੀਕ ਹੈ ਨਾ? ਸਿੱਟੋ ਪਰ ਇਹਨੂੰ ਕੀ ਫੈ ਤੇਰੀ। ਆਏ ਓਏ ਨਾ ਓਏ ਨਾ ਓਏ, ਆ ਗੱਲ ਕੋਈ ਨਾ ਓ ਨਾ ਨਾ ਓਏ, ਆਏ ਆਏ ਓਏ ਆਏ ਓਏ ਆਏ ਓਏ, ਓ ਨਾ ਓਏ, ਓਏ ਨਾ ਓਏ ਓਏ ਨਾ, ਓ ਨਾ ਆਏ, ਮਾਰਤਾ ਓਏ, ਮਾਰਤਾ
ਉਹ ਕੁੱਤੀ ਕਿਉਂ ਜਾਂਦਾ ਨੂੰ? ਕੁੱਟੀ ਦਾ ਪੰਜਾਬ ਸਰਦਾਰ ਤੂੰ ਤੁਰਿਆ ਦਾ। ਉਹ ਮੈਨੂੰ ਐ ਦੱਸ ਦੇ, ਕੁੱਟਿਆ ਕਾਹਤੋਂ ਇਹਨੂੰ?
ਮਾਰਤਾ।
ਓਏ ਮੇਰਾ ਸਾਲਾ ਇਹ ਸੁਲਫਾ ਪੀ ਕੇ ਰੋਜ਼ ਹੀ ਐ ਕਰਦਾ ਇਹ।
ਅੱਛਾ।
ਹਾਂ।
ਸੁਲਫਾ ਪੀਂਦਾ ਏ।
ਹਾਂ, ਲੱਤ ਲਾ ਦੀ।
ਭਲਾਈ ਦਾ ਜ਼ਮਾਨਾ ਹੀ ਨਹੀਂ ਮੇਰਾ ਸਾਰਕੜਾ, ਠੀਕ ਆ ਨਾ? ਸਾਰਾ ਕੁਛ ਹੀ ਖਿਲਾਰਤਾ। ਚੱਲ ਕੋਈ ਨਹੀਂ, ਕੁਦਰਤ ਦਾ ਆਨੰਦ ਲਓ।